1 ਜਨਵਰੀ ਨੂੰ ਭਈਆ ਡੈਥ ਹੋਈ। ਜਿਹੜੇ ਲੋਕ ਖੁਸ਼ੀਆਂ ਮਨਾਉਂਦੇ ਆ ਨਿਊ ਈਅਰ ਦੀਆਂ ਹਰ ਸਾਲ, ਮੇਰੇ ਵਾਸਤੇ ਉਹ ਬੈਡ ਲੱਕ ਹੈ। ਨਿਊ ਈਅਰ ਨਹੀਂ ਹੈ ਮੇਰੇ ਵਾਸਤੇ, ਬੈਡ ਲੱਕ ਹੈ। ਪਰ ਜਾਣਾ ਤੇ ਹਰ ਕਿਸੇ ਨੇ ਹੈ, ਪਰ ਇੰਨੀ ਜਲਦੀ ਹਰ ਕੋਈ ਚਲ ਜਾਏਗਾ, ਪਰ ਇਹ ਕਦੀ ਨਹੀਂ ਫਿਊਚਰ 'ਚ ਸੋਚਿਆ ਸੀ ਕਿ ਅਸੀਂ ਦੋਨੇ ਅਲੱਗ ਹੋ ਜਾਵਾਂਗੇ ਇੰਨੀ ਜਲਦੀ। ਕਿ ਆਪਣੇ ਬੱਚੇ ਦੇ ਜੋ ਵੀ ਡ੍ਰੀਮਸ ਵਗੈਰਾ, ਉਹਨੂੰ ਮੈਂ ਪੂਰੀ ਇਕੱਲੀ ਕਿੱਥੋਂ ਕਰਾਂਗੀ? ਕਿ ਜੋ ਵੀ ਰਿਸਪੌਂਸਿਬਿਲਟੀ ਸੀ, ਉਹ ਤੇ ਆਪ ਖੁਦ ਕਰਦੇ ਹੀ ਨਾ, ਮੈਨੂੰ ਸਭ ਕੁਝ ਹੈਂਡਲ ਕਰਨਾ ਪੈਂਦਾ ਖੁਦ ਹੀ ਇਸ ਟਾਈਮ ਤੇ। ਮੇਰੇ ਵਾਸਤੇ ਬਹੁਤ ਕੁਝ ਸੋਚਿਆ ਸੀ ਉਹਨਾਂ ਨੇ, ਅਸੀਂ ਬਹੁਤ ਸਟਰਗਲ ਕੀਤਾ ਹੈ, ਬਹੁਤ ਸਟਰਗਲ ਕੀਤਾ ਹੈ ਕਿ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਉਹਨਾਂ ਦੀ ਬਦੌਲਤ ਤੇ ਪਹੁੰਚੇ। ਮੈਂ ਇੱਥੇ ਖੜ੍ਹੀ ਹਾਂ, ਮੈਂ ਉਹਨਾਂ ਦੀ ਬਦੌਲਤ ਤੇ ਖੜ੍ਹੀ ਹਾਂ, ਪਰ ਉਹਨਾਂ ਤੋਂ ਬਿਨਾਂ ਮੇਰਾ ਫਿਊਚਰ ਕੁਝ ਵੀ ਨਹੀਂ ਹੈ। ਸੁਣਦੇ ਨਹੀਂ ਹੈ ਬੇਟੇ। ਕੱਲ੍ਹ ਵੀ ਲੋਹੜੀ ਗਈ ਹੈ, ਪਰਸੋਂ ਵੀ ਹੀ। 2 ਦਿਨ ਤੇ ਆਪਣੇ ਪਾਪਾ ਦੀਆਂ ਗੱਲਾਂ ਕਰ ਕਰਕੇ ਰਾਤ ਦੇ 3-3 ਵੱਜ ਗਏ ਉਹਨਾਂ ਨੂੰ ਕਿ ਮੰਮਾ ਪਾਪਾ ਹੁੰਦੇ ਆ, ਕੁਛ ਕਰਦੇ, ਪਾਪਾ ਹੁੰਦੇ ਆ, ਅਸੀਂ ਇੱਥੇ ਜਾਂਦੇ ਜਾਂ ਉੱਥੇ ਜਾਂਦੇ। ਪਰ ਉਹਨਾਂ ਦੀ ਕਮੀ ਤੇ ਜੋ ਮਰਜ਼ੀ ਪੈਸੇ ਨਾਲ ਮੈਂ ਜੋ ਮਰਜ਼ੀ ਖਰੀਦ ਸਕਦੀ ਹਾਂ, ਪਰ ਉਹਨਾਂ ਦਾ ਪਿਆਰ ਨਹੀਂ ਮੈਂ ਖਰੀਦ ਸਕਦੀ। ਮੈਂ ਫਾਸਟ ਫੂਡ ਦਾ ਖੋਲ੍ਹਿਆ। ਪਿਛਲੇ ਸਾਲ ਮੇਰੇ ਹਸਬੈਂਡ ਐਕਸਪਾਇਰ ਹੋ ਚੁੱਕੇ ਆ, ਜਿਹਦੇ ਘਰ 'ਚ ਬਹੁਤ ਦਿੱਕਤਾਂ ਆ ਰਹੀਆਂ। ਮੇਰੇ ਦੋ ਬੇਟੀਆਂ, ਇੱਕ ਬੇਟਾ ਹੈ। ਉਹਨਾਂ ਨੂੰ ਪਾਲਣ ਵਾਸਤੇ ਤੇ ਪੈਸੇ ਦੀ ਬਹੁਤ ਜ਼ਰੂਰਤ ਹੈ। ਉਹਨਾਂ ਨੇ ਕਿਹਾ ਸੀ ਆਉਣ ਵਾਲੇ ਟਾਈਮ 'ਤੇ ਆਪਣੇ ਬੇਟੀਆਂ ਨੂੰ IPS ਬਣਾਉਣਾ ਅਸੀਂ। ਤੇ ਹੁਣ ਦੇਖੋ, ਬੱਚੇ ਤੇ ਇਹੀ ਸੋਚਦੇ ਕਿ ਮੰਮਾ ਪਾਪਾ ਹੈ ਨਹੀਂ, ਤੇ ਹੁਣ ਸਾਡੇ ਸੁਪਨੇ ਕੌਣ ਪੂਰੇ ਕਰੇਗਾ? ਇਸ ਕਰਕੇ ਮੈਨੂੰ ਇੱਥੇ ਆਣ ਕੇ ਰੈਂਟ ਲੈਣਾ ਪਿਆ ਜੀ। ਇੱਥੇ ਮੈਂ shop ਲਗਾਈ ਹੈ, ਪਰ ਰਿਸਪੌਂਸ ਬਿਲਕੁਲ ਵੀ ਅੱਛਾ ਨਹੀਂ ਮਿਲਿਆ। ਤੇ ਮੇਰੇ ਭਈਆ ਆਏ ਹੀ punjabi lok ਚੋਂ, ਤੇ ਉਹਨਾਂ ਨੇ ਮੇਰੀ ਮੂਵੀ ਬਣਾਈ ਹੈ ਤੇ ਕਾਫੀ Facebook 'ਤੇ ਪਾਈ ਹੈ। ਉਹਨਾਂ ਦੇ thanks ਕਰਦੀ ਹਾਂ ਕਿ ਉਹਨਾਂ ਦੇ ਆਉਣ 'ਤੇ ਮੇਰਾ ਰਿਸਪੌਂਸ ਬਹੁਤ ਅੱਛਾ ਜਾ ਰਿਹਾ। ਜਿਸ ਦਿਨ ਮੇਰੀ shop ਦੀ ਓਪਨਿੰਗ ਹੋਈ, ਮੈਂ ਉਹਨਾਂ ਨੂੰ ਬਹੁਤ ਯਾਦ ਕਰਕੇ, ਮੇਰੇ ਬੱਚੇ ਵੀ ਉਹਨਾਂ ਨੂੰ ਯਾਦ ਕਰਕੇ ਬਹੁਤ ਰੋਏ ਕਿ ਅੱਜ ਚਲੋ shop ਤੇ ਓਪਨ ਹੋਈ ਹੈ, ਪਰ ਉਹ ਜਿਨ੍ਹਾਂ ਨੇ ਸੋਚਿਆ ਸੀ ਉਹ ਇਸ ਟਾਈਮ ਸਾਡੇ ਕੋਲ ਨਹੀਂ ਹੈ। ਪਰ ਉਹਨਾਂ ਦੀ ਕਮੀ ਤਾਂ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ, ਇਹ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਕੱਲ੍ਹ ਰਾਤ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਭੈਣ ਜਿਹੜੀ ਕਿ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ ਅਤੇ ਕਹਿ ਰਹੀ ਹੈ ਵੀ ਸਵੇਰ ਦਾ ਜਿਹੜਾ ਉਸਨੇ ਕੰਮਕਾਰ ਖੋਲ੍ਹਿਆ ਵਾ, ਜਿਹੜਾ ਕਿ ਫਰੂਟ ਚਾਂਪ ਦਾ, ਜਿਹੜਾ ਕਿ ਅਤੇ ਉਹ ਸਵੇਰ ਦਾ ਕੋਈ ਗਾਹਕ ਨਹੀਂ ਆਇਆ। ਉਸ ਭੈਣ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਜੀ ਕੀ ਮਜਬੂਰੀ ਪੈ ਗਈ ਜਿਹੜਾ ਕਿ ਖੁਦ ਕੰਮ ਕਰਨਾ ਪੈਂਦਾ ਆ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਅਮਿਤਾ ਹੈ। ਮੈਂ
ਅਮਿਤਾ ਜੀ, ਕੀ ਮਜਬੂਰੀ ਕੀ ਪੈ ਗਈ ਤੁਹਾਨੂੰ ਕੰਮ ਕਰਨਾ ਪੈਂਦਾ? ਤੁਹਾਡੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਜਿਸ ਵਿੱਚ ਤੁਸੀਂ ਰੋ ਰੋ ਕਹਿ ਰਹੇ ਮੇਰਾ ਕੰਮ ਕਾਰ ਨਹੀਂ ਚੱਲ ਰਿਹਾ। ਕਾਹਦਾ ਕੰਮ ਖੋਲ੍ਹਿਆ ਜੀ?
ਮੈਂ ਫਾਸਟ ਫੂਡ ਦਾ ਖੋਲ੍ਹਿਆ। ਪਿਛਲੇ ਸਾਲ ਮੇਰੇ ਹਸਬੈਂਡ ਐਕਸਪਾਇਰ ਹੋ ਚੁੱਕੇ ਆ, ਜਿਹਦੇ ਘਰ 'ਚ ਬਹੁਤ ਦਿੱਕਤਾਂ ਆ ਰਹੀਆਂ। ਮੇਰੇ ਦੋ ਬੇਟੀਆਂ, ਇੱਕ ਬੇਟਾ ਹੈ। ਉਹਨਾਂ ਨੂੰ ਪਾਲਣ ਵਾਸਤੇ ਤੇ ਪੈਸੇ ਦੀ ਬਹੁਤ ਜ਼ਰੂਰਤ ਹੈ। ਰੋਜ਼ ਰੋਜ਼ ਤੇ ਕਿਸੇ ਕੋਲ ਲਿੱਤਾ ਨਹੀਂ ਜਾਂਦਾ। ਪੈਸਿਆਂ ਪਿੱਛੇ ਮੈਨੂੰ ਮਜਬੂਰੀ ਕੰਮ ਕਰਨਾ ਪੈ ਰਿਹਾ ਤਾਂ ਕਿ ਮੈਂ ਆਪਣੇ ਬੱਚਿਆਂ ਦਾ ਫਿਊਚਰ ਸੰਭਾਲ ਸਕਾਂ, ਉਹਨਾਂ ਦੀ ਪੜ੍ਹਾਈ ਕਰਾ ਸਕਾਂ।
ਤੇ ਮੈਨੂੰ ਇੱਥੋਂ ਪਹਿਲੇ ਤੁਹਾਡੇ ਹਸਬੈਂਡ ਦਾ ਕੀ ਨਾਂ ਸੀ ਤੇ ਉਹਨਾਂ ਦੀ ਮੌਤ ਕਿਸ ਤਰ੍ਹਾਂ ਸੀ ਉਹਨਾਂ ਦੀ?
ਉਹਨਾਂ ਦਾ ਨਾਮ ਵਰਿੰਦਰ ਜਾਫਲ ਸੀ। ਉਹ ਐਕਸਪਾਇਰ ਉਹਨਾਂ ਸਾਇਲੈਂਟ ਅਟੈਕ ਦੇ ਨਾਲ ਹੋਇਆ। ਬੀਪੀ ਕਾਫੀ ਲੋ ਰਹਿੰਦਾ ਸੀ ਉਹਨਾਂ ਦਾ ਤੇ ਬੀਪੀ ਲੋ ਕਰਕੇ ਉਹਨਾਂ ਦਾ ਸਾਇਲੈਂਟ ਅਟੈਕ ਹੋਇਆ ਸੀ, ਜਿਹਦੇ ਕਰਕੇ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਬੱਚੇ ਆਪਣੇ ਪਾਪਾ ਨੂੰ ਬਹੁਤ ਯਾਦ ਕਰਦੇ ਆ। ਤੁਹਾਨੂੰ ਪਤਾ ਹੈ, ਇੱਕ ਹਸਬੈਂਡ ਦੇ ਨਾਲ ਹੀ ਇੱਕ ਔਰਤ ਦਾ ਹੀ ਇੱਕ ਫਿਊਚਰ ਬਣਦਾ। ਜਿਸ ਲਈ ਉਹ ਖਤਮ ਹੋ ਜਾਏ ਤਾਂ ਫਿਰ ਉਹ ਲੇਡੀਜ਼ ਦਾ ਕੁਛ ਫਿਊਚਰ ਨਹੀਂ ਹੈ। ਮੈਂ ਆਪਣੇ ਬੱਚਿਆਂ ਦਾ ਡਰੀਮ ਜੋ ਮੇਰੇ ਹਸਬੈਂਡ ਨੇ ਸੋਚਿਆ ਸੀ, ਉਹਨਾਂ ਦੇ ਡਰੀਮ ਪੂਰੇ ਕਰਨ ਵਾਸਤੇ ਮੈਨੂੰ ਇਹ ਚੌਲ ਲਗਾਉਣੀ ਪਈ, ਰੇਹੜੀ ਲਗਾਉਣੀ। ਰੇਹੜੀ ਵਾਸਤੇ ਮੇਰੇ ਘਰ ਦੇ ਨਹੀਂ ਸੀ ਮੰਨਦੇ, ਮੈਨੂੰ shop ਲੈਣੀ ਪਈ ਹੈ ਰੈਂਟ 'ਤੇ, ਤਾਂ ਕਿ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਅੱਛੇ ਤਰੀਕੇ ਨਾਲ ਕਰ ਸਕਾਂ, ਜੋ ਉਹਦੇ ਪਾਪਾ ਦੇ ਸੁਪਨੇ ਸੀ ਮੈਂ ਉਹਨਾਂ ਦੇ ਪੂਰੇ ਕਰ ਸਕਾਂ।
ਕੀ ਕੀ ਭੈਣ ਜੀ ਸੁਪਨੇ ਦੇਖੇ ਸੀ ਇਹਨਾਂ ਦੇ ਪਾਪਾ ਨੇ ਵੀ ਬੱਚਿਆਂ ਨੂੰ ਕੀ ਕੀ ਵੱਡੇ ਹੋ ਕੇ ਬਣਾਉਣਾ ਵਾ, ਤੇ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੇਟੀਆਂ ਹੈ, ਇੱਕ ਬੇਟਾ ਹੈ, 4.5 ਸਾਲ ਦਾ ਬੇਟਾ ਮੇਰਾ। ਤੇ ਉਹਨਾਂ ਨੇ ਕਿਹਾ ਸੀ ਆਉਣ ਵਾਲੇ ਟਾਈਮ 'ਤੇ ਆਪਣੇ ਬੇਟੀਆਂ ਨੂੰ IPS ਬਣਾਉਣਾ ਅਸੀਂ। ਤੇ ਹੁਣ ਦੇਖੋ, ਬੱਚੇ ਤੇ ਇਹੀ ਸੋਚਦੇ ਕਿ ਮੰਮਾ ਪਾਪਾ ਹੈ ਨਹੀਂ ਤੇ ਹੁਣ ਸਾਡੇ ਸੁਪਨੇ ਕੌਣ ਪੂਰੇ ਕਰੇਗਾ। ਮੈਂ ਉਹਨਾਂ ਦੀ ਜਗ੍ਹਾ ਖੜ੍ਹੇ ਹੋ ਕੇ ਆਪਣੇ ਬੱਚਿਆਂ ਦਾ ਹਰ ਇੱਕ ਡਰੀਮ ਪੂਰਾ ਕਰਨਾ ਚਾਹੁੰਦੀ ਹਾਂ। ਜਿੰਨਾ ਵੱਧ ਤੋਂ ਵੱਧ ਹੋ ਸਕੇਗਾ ਤੇ ਮੈਂ ਆਪਣੇ ਬੱਚਿਆਂ ਦਾ ਫਿਊਚਰ ਸੋਚਾਂਗੀ।
ਤੇ ਮੈਨੂੰ ਇਸ ਤੋਂ ਪਹਿਲੇ ਜਿਹੜਾ ਤੁਸੀਂ ਕੰਮਕਾਰ ਜਿਹੜਾ ਖੋਲ੍ਹਿਆ ਵਾ, ਇਹਨੂੰ ਕਿੰਨੇ ਦਿਨ ਹੋ ਗਏ ਨੇ ਤੇ ਕੰਮਕਾਰ ਕਿਸ ਤਰ੍ਹਾਂ ਚੱਲ ਰਿਹਾ ਵਾ? ਗਾਹਕ ਦੀ ਵੱਲੋਂ ਗੱਲ ਕਰੀਏ, ਕਿੰਨੇ ਕੁ ਗਾਹਕ ਆ ਰਹੇ ਨੇ ਜਾਂ ਕਿੰਨਾ ਕੁ ਤੁਹਾਡਾ ਜਿਹੜਾ ਸਮਾਨ ਆ ਉਹ ਬਣਾਇਆ ਜਿਹੜਾ ਬਕਾਰ ਜਾ ਰਿਹਾ, ਗਾਹਕਾਂ ਵੱਲੋਂ ਕਿੰਨੇ ਕੁ ਲੋਕਾਂ ਕੋਲ ਖੜਕਵਾਇਆ ਜਾ ਰਿਹਾ?
ਜੀ, ਪਹਿਲੇ ਅਸੀਂ 3 ਸਾਲ ਪਹਿਲੇ ਰੇਹੜੀ ਲਗਾਉਂਦੇ ਸੀ ਮਾਈ ਭਾਗੋ ਕਾਲਜ ਦੇ ਬਾਹਰ। ਮੈਂ ਆਪਣੇ ਹਸਬੈਂਡ ਦੇ ਨਾਲ ਪਾਰਟ ਟਾਈਮ ਉਹ ਜੋਬ ਕਰਦੇ ਸੀ। ਸ਼ਾਮ ਦੇ ਟਾਈਮ ਅਸੀਂ ਰੇਹੜੀ ਲਗਾਉਂਦੇ ਸੀ। ਉੱਥੋਂ ਦਾ ਰਿਸਪੋਂਸ ਅੱਛਾ ਸੀ, ਪਰ ਉਹਨਾਂ ਦੀ ਡੈਥ ਕਰਕੇ ਮੈਨੂੰ ਕੋਈ ਵੀ ਜੋਬ ਵਗੈਰਾ ਕੋਈ ਵੀ ਕੰਮ ਨਹੀਂ ਮਿਲਿਆ, ਜਿਹਦੇ ਕਰਕੇ ਮੇਰੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਸੀ ਕਿ ਮੈਂ ਆਪਣੇ ਬੱਚਿਆਂ ਦੇ ਡਰੀਮਸ ਥੋੜ੍ਹੇ ਵੀ ਨਹੀਂ ਪੂਰੇ ਕਰ ਸਕਦੀ ਸੀ।
ਤੇ ਇਸ ਕਰਕੇ ਮੈਨੂੰ ਇੱਥੇ ਆਣ ਕੇ ਰੈਂਟ ਲੈਣਾ ਪਿਆ। ਜੇ ਇੱਥੇ ਮੈਂ shop ਲਗਾਈ ਹੈ, ਪਰ ਰਿਸਪੌਂਸ ਬਿਲਕੁਲ ਵੀ ਅੱਛਾ ਨਹੀਂ ਮਿਲਿਆ। ਤੇ ਮੇਰੇ ਭਈਆ ਆਏ ਹੀ punjab lok ਚੋਂ ਤੇ ਉਹਨਾਂ ਨੇ ਮੇਰੀ ਮੂਵੀ ਬਣਾਈ ਹੈ ਤੇ ਕਾਫੀ Facebook 'ਤੇ ਪਾਈ ਹੈ। ਉਹਨਾਂ ਦੇ thanks ਕਰਦੀ ਹਾਂ ਕਿ ਉਹਨਾਂ ਦੇ ਆਉਣ 'ਤੇ ਮੇਰਾ ਰਿਸਪੌਂਸ ਬਹੁਤ ਅੱਛਾ ਜਾ ਰਿਹਾ। 2 ਦਿਨ ਹੋ ਗਿਆ ਕਿ ਪਹਿਲੇ ਤਾਂ ਮੇਰਾ ਬਿਲਕੁਲ ਬੋਨੀ ਤੱਕ ਨਹੀਂ ਸੀ ਹੋ ਰਹੀ ਸੀ।
ਤੇ ਜਦੋਂ ਨਹੀਂ ਸੀ ਬੋਣੀ ਹੋ ਰਹੀ, ਉਦੋਂ ਮਨ 'ਚ ਕਿੰਨੇ ਕੁ ਵਿਚਾਰ ਆਉਂਦੇ ਸੀ ਵੀ ਕੰਮਕਾਰ ਸ਼ੁਰੂ ਕੀਤਾ ਵਾ, ਕੰਮਕਾਰ ਨਹੀਂ ਚੱਲ ਰਿਹਾ, ਬੱਚਿਆਂ ਦਾ ਵੀ ਪਾਲਣ ਪੋਸ਼ਣ ਕਰਨਾ ਵਾ, ਜ਼ਿੰਮੇਵਾਰੀ ਮੋਢੇ ਤੇ ਪੈ ਗਈ ਆ, ਕਿਸ ਤਰ੍ਹਾਂ ਨਿਭਾਉਂਗੀ ਮੈਂ ਜ਼ਿੰਮੇਵਾਰੀ?
ਮੈਂ ਉਸ ਟਾਈਮ ਬਹੁਤ ਟੁੱਟ ਚੁੱਕੀ ਸੀ ਕਿ ਪਤਾ ਨਹੀਂ ਮੈਂ ਡਿਸੀਜ਼ਨ ਗਲਤ ਲਿੱਤਾ ਹੈ, ਮੇਰਾ ਆਉਣ ਵਾਲਾ ਫਿਊਚਰ ਜਾਂ ਮੇਰੇ ਬੱਚਿਆਂ ਦਾ ਫਿਊਚਰ ਸਹੀ ਹੋਏਗਾ ਜਾਂ ਨਹੀਂ ਹੋਏਗਾ, ਮੈਂ ਉਹਨਾਂ ਦੇ ਡਰੀਮਸ ਪੂਰੇ ਕਰ ਸਕਾਂਗੀ ਜਾਂ ਨਹੀਂ ਕਰ ਸਕਾਂਗੀ। ਪਰ ਭਈਆ ਦੀ ਰਿਸਪੋਂਸੀਬਿਲਟੀ ਨਾਲ ਮੈਨੂੰ ਬਹੁਤ ਅੱਛਾ ਰਿਸਪੋਂਸ ਮਿਲਿਆ ਹੈ ਕਿ ਹੁਣ ਬੱਚੇ ਘਰ ਜਾਏਗੇ, ਬੱਚਿਆਂ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਾਡੀ ਮੰਮਾ ਆਏ ਹੈ, ਇਕੱਠੇ ਬੈਠ ਕੇ ਖਾਣਾ ਖਾਵਾਂਗੇ। ਜੋ ਵੀ ਉਹਨਾਂ ਦੀ ਡਿਮਾਂਡ ਹੈ, ਮੈਂ ਪੂਰੀ ਕਰ ਸਕਦੀ ਹਾਂ ਹੁਣ ਇਸ ਟਾਈਮ। ਮੈਨੂੰ ਬਹੁਤ ਸ਼ੁਕਰੀਆ, ਨਾਲੇ ਸਾਰੀ ਫੈਮਿਲੀ ਦੇ ਨਾਲ Facebook ਫੈਮਿਲੀ ਨੂੰ ਬਹੁਤ thank ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ। ਮੈਨੂੰ ਅੱਜ ਖੁਸ਼ੀ ਹੈ ਕਿ ਮੈਂ ਅੱਜ ਸਵੇਰੇ ਕਮਾਵਾਂਗੀ ਤੇ ਰਾਤੀ ਬੱਚਿਆਂ ਦੇ ਡਰੀਮਸ ਪੂਰੇ ਕਰਾਂਗੀ।
ਤੇ ਮੈਨੂੰ ਦੱਸੋ ਭੈਣ ਜੀ, ਤੁਹਾਡੇ ਵਿਆਹ ਨੂੰ ਕਿੰਨੇ ਹੋ ਗਏ ਸਾਲ, ਜਿਵੇਂ ਗੱਲ ਕੀਤੀ ਆ, ਤੇ ਪਤੀ ਦੇ ਜਾਣ ਤੋਂ ਬਾਅਦ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਪਿਤਾ ਜਦੋਂ ਪਤੀ ਪਤਨੀ ਦੋਵੇਂ ਜਿਹੜੇ ਇੱਕ ਦੂਜੇ ਦਾ ਸਾਥ ਦਿੰਦੇ ਨੇ, ਜੀਵਨ ਸਾਥੀ ਦਾ ਇੱਕ ਦੂਜੇ ਦਾ ਸਹਾਰਾ ਬਣੇ ਹੁੰਦੇ ਨੇ, ਉਹਨਾਂ ਦੇ ਜਾਣ ਤੋਂ ਬਾਅਦ ਤੁਹਾਨੂੰ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਕਦੀ ਇਕੱਲਿਆਂ ਸੋਚਿਆ ਸੀ ਵੀ ਇਸ ਤਰ੍ਹਾਂ ਇਕੱਲਿਆਂ ਕੰਮ ਕਰਨਾ ਪਊ ਕਦੀ?
ਮੈਂ ਕਦੀ ਨਹੀਂ ਸੋਚਿਆ। ਆਹੀ ਤਾਂ ਦੋਨਾਂ ਨੇ ਡਰੀਮ ਸੋਚਿਆ ਕਿ ਅਸੀਂ shop ਲਵਾਂਗੇ। ਮੈਂ ਸਿਰਫ ਆਪਣੇ ਹਸਬੈਂਡ ਦੇ ਡਰੀਮ ਪੂਰੇ ਕਰੇ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਆਉਣ ਵਾਲੇ ਟਾਈਮ 'ਤੇ ਆਪਣੀ shop ਲਵਾਂਗੇ। ਜਿਸ ਦਿਨ ਮੇਰੀ shop ਦੀ ਓਪਨਿੰਗ ਹੋਈ, ਮੈਂ ਉਹਨਾਂ ਨੂੰ ਬਹੁਤ ਯਾਦ ਕਰਕੇ, ਮੇਰੇ ਬੱਚੇ ਵੀ ਉਹਨਾਂ ਨੂੰ ਯਾਦ ਕਰਕੇ ਬਹੁਤ ਰੋਏ ਕਿ ਅੱਜ ਚਲੋ shop ਤੇ ਓਪਨ ਹੋਈ ਹੈ, ਪਰ ਉਹ ਜਿਨ੍ਹਾਂ ਨੇ ਸੋਚਿਆ ਸੀ ਉਹ ਇਸ ਟਾਈਮ ਸਾਡੇ ਕੋਲ ਨਹੀਂ ਹੈ। ਪਰ ਉਹਨਾਂ ਦੀ ਕਮੀ ਤਾਂ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ। ਇਹ ਨਹੀਂ ਹੈ ਕਿ ਜੋ ਵੀ ਰਿਸਪੋਂਸੀਬਿਲਟੀ ਸੀ ਉਹ ਤਾਂ ਆਪ ਖੁਦ ਕਰਦੇ ਹੀ ਨਾ, ਮੈਨੂੰ ਸਭ ਕੁਛ ਹੈਂਡਲ ਕਰਨਾ ਪੈਂਦਾ ਖੁਦ ਹੀ ਇਸ ਟਾਈਮ 'ਤੇ।
ਤੇ ਕਿੰਨਾ ਚਿਰ ਹੋ ਗਿਆ ਸੀ ਤੁਹਾਡੇ ਵਿਆਹ ਨੂੰ ਜੀ?
ਮੇਰੇ 14 ਸਾਲ ਹੋਏ ਸ਼ਾਦੀ ਨੂੰ, 14ਵਾਂ ਸਾਲ ਮੇਰਾ ਲੱਗਿਆ, 13 ਸਾਲ ਹੋ ਗਏ ਸੀ, 14ਵਾਂ ਸਾਲ ਮੇਰੀ ਸ਼ਾਦੀ ਨੂੰ ਲੱਗਿਆ। ਕਿ ਮਤਲਬ ਮੈਰਿਜ ਜੇ ਤੇ ਐਨੀਵਰਸਰੀ ਸੀ ਉਦੋਂ ਡੇਢ ਮਹੀਨਾ ਬਾਅਦ ਇਹਨਾਂ ਦੀ ਡੈਥ ਹੋ ਗਈ। ਬਹੁਤ 1 ਜਨਵਰੀ ਨੂੰ ਭਈਆ ਡੈਥ ਹੋਈ। ਜਿਹੜੇ ਲੋਕ ਖੁਸ਼ੀਆਂ ਮਨਾਉਂਦੇ ਆ ਨਿਊ ਈਅਰ ਦੀਆਂ, ਹਰ ਸਾਲ ਮੇਰੇ ਵਾਸਤੇ ਉਹ ਬੈਡ ਲੱਕ ਹੈ। ਨਿਊ ਈਅਰ ਨਹੀਂ ਹੈ ਮੇਰੇ ਵਾਸਤੇ, ਬੈਡ ਲੱਕ ਹੈ। ਪਰ ਜਾਣਾ ਤੇ ਹਰ ਕਿਸੇ ਨੇ, ਪਰ ਇੰਨੀ ਜਲਦੀ ਹਰ ਕੋਈ ਚਲ ਜਾਏਗਾ, ਪਰ ਇਹ ਕਦੀ ਨਹੀਂ ਫਿਊਚਰ 'ਚ ਸੋਚਿਆ ਸੀ ਕਿ ਅਸੀਂ ਦੋਨੇ ਅਲੱਗ ਹੋ ਜਾਵਾਂਗੇ ਇੰਨੀ ਜਲਦੀ, ਕਿ ਆਪਣੇ ਬੱਚੇ ਦੇ ਜੋ ਵੀ ਡਰੀਮਸ ਵਗੈਰਾ ਉਹਨੂੰ ਮੈਂ ਪੂਰੀ ਇਕੱਲੀ ਕਿੱਥੋਂ ਕਰਾਂਗੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਭੈਣ ਨੇ ਸੁਪਨੇ ਦੇਖੇ ਸੀ ਆਪਣੇ ਪਤੀ ਦੇ ਨਾਲ ਵੀ ਬੱਚਿਆਂ ਦਾ ਫਿਊਚਰ ਵਧੀਆ ਹੋਊਗਾ, ਬੱਚਿਆਂ ਨੂੰ IPS ਅਫਸਰ ਬਣਾਉਣਗੇ, ਪਰ ਇਕੱਲੇ ਹੀ ਜਿਹੜੇ ਇਸ ਭੈਣ ਨੂੰ ਛੱਡ ਗਏ ਨੇ ਸੰਸਾਰ ਤੋਂ। ਪਰ ਪ੍ਰਮਾਤਮਾ ਦਾ ਭਾਣਾ ਕੌਣ ਕਰ ਸਕਦਾ ਵਾ, ਜਿਸ ਨੂੰ ਇਤਨਾ ਪ੍ਰਮਾਤਮਾ ਜਿਹਨੂੰ ਰੱਬ ਰੱਖੇ ਉਸੇ ਤਰ੍ਹਾਂ। ਪਰ ਅੱਜ ਵੀ ਜਿਹੜੀ ਇਹ ਭੈਣ ਇੱਕ ਸਹਾਰਾ ਬਣੀ ਆਪਣੇ ਬੱਚਿਆਂ ਦੀ ਅਤੇ ਤੁਹਾਡੇ ਸਾਥ ਦੀ ਲੋੜ ਆ। ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰੋ ਇਸ ਭੈਣ ਨੂੰ, ਤਾਂ ਜੋ ਕਿ ਜਿਹੜੇ ਬੱਚਿਆਂ ਨੇ ਸੁਪਨੇ ਲਏ ਸੀ ਇਹਨਾਂ ਦੇ ਪਤੀ ਨੇ ਕਿ ਬੱਚਿਆਂ ਨੂੰ ਆਈਪੀਐਸ ਬਣਾਉਣਾ, ਵਧੀਆ ਪੜ੍ਹਾਈ ਦੇਣੀ ਆ, ਉਹ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਹੋਊਗੀ। ਤੇ ਭੈਣ ਜੀ, ਹੁਣ ਕਿਸ ਤਰ੍ਹਾਂ ਦਾ ਸਾਥ ਮਿਲ ਰਿਹਾ ਵਾ? ਕਿੰਨਾ ਕੁ ਰਿਸਪੌਂਸ ਹੁੰਦਾ? ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮੀ ਕਿੰਨੇ ਵਜੇ ਚਲੇ ਜਾਂਦੇ ਹੋ?
ਮੈਂ 3 ਵਜੇ ਆਉਂਦੀ ਹਾਂ, ਪਰ 2 ਦਿਨ ਤੋਂ ਸੰਨੀ ਭਈਆ ਪੰਜਾਬ ਲੋਕ ਵਾਲਿਆਂ ਦੇ ਥਰੂ ਮੈਂ ਹੁਣ 4, 4:30 ਵਜੇ ਲਗਾ ਰਹੀ ਹਾਂ। ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਅਤੇ ਰਾਤ ਦੇ ਮੈਨੂੰ 10:30 ਵੱਜ ਜਾਂਦੇ ਘਰ ਜਾਂਦੇ ਜਾਂਦੇ। ਉਸ ਵਕਤ ਬੱਚੇ ਸੋਚਦੇ ਕਿ ਮੰਮਾ ਕਸ ਲਿਆਏਗੇ ਅਤੇ ਅਸੀਂ ਇਕੱਠੇ ਬੈਠ ਕੇ ਖਾਣਾ ਖਾਵਾਂਗੇ ਅਤੇ ਫਿਰ ਅਸੀਂ ਘਰ ਜਾਵਾਂਗੇ।
ਤੇ ਮੈਨੂੰ ਇਸ ਪਤੀ ਦੀ ਕਿੰਨੀ ਕੁ ਯਾਦ ਆਉਂਦੀ ਆ? ਪਤੀ ਨਾਲ 14 ਸਾਲ ਬਿਤਾਏ ਆ, ਪਤੀ ਦੇ ਕਿਹੜੇ ਕਿਹੜੇ ਜ਼ਿੰਦਗੀ ਦੇ ਜਿਹੜੇ ਸੀ ਵਧੀਆ ਸੁਪਨੇ ਲਏ ਸੀ ਜਾਂ ਵਧੀਆ ਵਧੀਆ ਉਹਨਾਂ ਜਿਹੜੇ ਦਿਨ ਚੇਤੇ ਆਉਂਦੇ ਨੇ ਕਿ ਪਤੀ ਨਾਲ ਸੀ, ਮੋਢੇ ਨਾਲ ਮੋਢਾ ਲਗਾ ਕੇ ਕੰਮ ਕੀਤਾ ਸੀ, ਉਹ ਦਿਨ ਕਿਹੜੇ ਨੇ ਜਿਹੜੇ ਤੁਹਾਨੂੰ ਉਹਨਾਂ ਨੇ ਸਭ ਤੋਂ ਵਧੀਆ ਜ਼ਿੰਦਗੀ ਦੇ ਐਸ਼ ਕਰਾਈ ਹੋਈ ਤੁਹਾਨੂੰ?
ਮੇਰੇ ਵਾਸਤੇ ਬਹੁਤ ਕੁਝ ਸੋਚਿਆ ਸੀ ਉਹਨਾਂ ਨੇ, ਬਹੁਤ ਅਸੀਂ ਬਹੁਤ ਸਟਰਗਲ ਕੀਤਾ ਹੈ, ਬਹੁਤ ਸਟਰਗਲ ਕੀਤਾ ਹੈ ਕਿ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਉਹਨਾਂ ਦੀ ਬਦੌਲਤ 'ਤੇ ਪਹੁੰਚੇ। ਮੈਂ ਇੱਥੇ ਖੜ੍ਹੀ ਹਾਂ, ਮੈਂ ਉਹਨਾਂ ਦੀ ਬਦੌਲਤ 'ਤੇ ਖੜ੍ਹੀ ਹਾਂ, ਪਰ ਉਹਨਾਂ ਤੋਂ ਬਿਨਾਂ ਮੇਰਾ ਫਿਊਚਰ ਕੁਛ ਵੀ ਨਹੀਂ ਹੈ।
ਹਮੇਸ਼ਾ ਕਹਿੰਦੇ ਨੇ ਵੀ ਪਤੀ ਦੇ ਸਿਰ ਤੇ ਪਤਨੀ ਜਿਹੜੀ ਆ ਰਾਣੀ ਵਾਂਗੂ ਰਾਜ ਕਰਦੀ ਆ, ਹਮੇਸ਼ਾ ਐਸ਼ ਕਰਦੀ ਆ। ਤੁਹਾਡੇ ਕੀ ਹਾਲਾਤ ਸੀ ਉਦੋਂ?
ਬਹੁਤ ਮਾੜੇ। ਮੈਂ ਬਹੁਤ ਐਸ਼ ਵੀ ਕੀਤੀ ਹੈ, ਬਹੁਤ ਕੁਛ ਦੇਖਿਆ ਵੀ ਅਸੀਂ, ਬਹੁਤ ਸਟਰਗਲ ਵੀ ਕੀਤਾ ਹੈ, ਪਰ ਮੈਂ ਕੁਛ ਨਹੀਂ ਕਹਿ ਸਕਦੀ ਮੈਂ ਉਹਨਾਂ ਦੇ।
ਕੀ ਲੱਗਦਾ ਨਹੀਂ ਸੀ ਜਦੋਂ ਇੱਕ ਵਾਰੀ ਪਤੀ ਦੁਨੀਆ ਤੋਂ ਚਲ ਗਏ ਸੀ ਤੇ ਜਦੋਂ ਜ਼ਿੰਦਗੀ ਬਰਬਾਦ ਹੋ ਗਈ ਸੀ, ਸਭ ਕੁਝ ਖਤਮ ਹੋ ਗਿਆ ਸੀ, ਇੱਕ ਲੱਗਦਾ ਇਸ ਤਰ੍ਹਾਂ ਲੱਗਦਾ ਸੀ ਜ਼ਿੰਦਗੀ ਦਾ?
ਸਹੀ ਗੱਲ ਹੈ, ਸਹੀ ਹੈ, ਸਹੀ ਬੋਲ ਰਹੇ ਹੋ। ਉਹ ਤੇ ਇਸ ਟਾਈਮ ਲੱਗਦਾ ਕਿ ਪਤਾ ਨਹੀਂ ਸ਼ੌਕ ਹੋ ਜਾਂਦਾ ਜਿਸ ਲਈ ਡਾਕਟਰ ਬੋਲਦੇ ਨੇ ਹੀ is no ਮੋਰ। ਉਹ ਇੰਨਾ ਕੁ ਹਾਰਟ ਟੱਚ ਹੋਇਆ ਨਾ ਕਿ ਸਮਝੋ ਤੇ ਜ਼ਿੰਦਗੀ ਖਤਮ ਹੋ ਗਈ।
ਬੱਚਿਆਂ ਨੂੰ ਕਿੰਨੀ ਕੁ ਯਾਦ ਆਉਂਦੀ ਆਪਣੇ ਪਾਪਾ ਦੀ? ਜਦੋਂ ਪਰਿਵਾਰ 'ਚ ਤੁਸੀਂ ਬੈਠੇ ਹੁੰਦੇ ਹੋ, ਕਿੰਨਾ ਕੁ ਪਾਪਾ ਨੂੰ ਯਾਦ ਕਰਦੇ ਨੇ ਜਾਂ ਕੀ ਕੀ ਕਹਿੰਦੇ ਨੇ?
ਬਹੁਤ ਸਾਰੀ ਰਾਤ ਸੌਂਦੇ ਨਹੀਂ ਹੈ ਬੇਟੇ। ਕੱਲ੍ਹ ਵੀ ਲੋਹੜੀ ਗਈ ਹੈ, ਪਰਸੋਂ ਵੀ ਹੀ। 2 ਦਿਨ ਤੇ ਆਪਣੇ ਪਾਪਾ ਦੀਆਂ ਗੱਲਾਂ ਕਰ ਕਰਕੇ ਰਾਤ ਦੇ 3-3 ਵੱਜ ਗਏ ਉਹਨਾਂ ਨੂੰ ਕਿ ਮੰਮਾ ਪਾਪਾ ਹੁੰਦੇ ਆ, ਕੁਛ ਕਰਦੇ ਪਾਪਾ ਹੁੰਦੇ, ਅਸੀਂ ਇੱਥੇ ਜਾਂਦੇ ਜਾਂ ਉੱਥੇ ਜਾਂਦੇ। ਪਰ ਉਹਨਾਂ ਦੀ ਕਮੀ ਤੇ ਜੋ ਮਰਜ਼ੀ ਪੈਸੇ ਨਾਲ ਮੈਂ ਜੋ ਮਰਜ਼ੀ ਖਰੀਦ ਸਕਦੀ ਹਾਂ, ਪਰ ਉਹਨਾਂ ਦਾ ਪਿਆਰ ਤੇ ਨਹੀਂ ਨਾ ਖਰੀਦ ਸਕਦੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਭੈਣ ਦਾ ਦਰਦ ਜਿਹੜਾ ਕਿ ਵੰਡਿਆ ਵੰਡਾਇਆ ਜਾ ਸਕਦਾ ਵਾ, ਪਰ ਉਹਨਾਂ ਦਾ ਤੁਸੀਂ ਦੇਖਦੇ ਹੋ ਵੀ ਬੱਚਿਆਂ ਦਾ ਜਿਹੜਾ ਬਾਪ ਆ ਇਸ ਦੁਨੀਆ ਤੋਂ ਚਲਾ ਗਿਆ, ਛੋਟੇ ਛੋਟੇ ਬੱਚੇ ਨੇ, ਜ਼ਿੰਮੇਵਾਰੀ ਭੈਣ ਦੇ ਮੋਢਿਆਂ ਤੇ ਪੈ ਗਈ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਚਾਂਪ ਦੀ ਰੇਹੜੀ ਲਗਾ ਕੇ ਜਿਹੜਾ ਇਹ ਕੰਮ ਕਰ ਰਹੇ ਨੇ ਅਤੇ ਉਹਨਾਂ ਦਾ ਸੁਪਨਾ ਸੀ ਇਹਨਾਂ ਦੇ ਪਤੀ ਦਾ ਵੀ ਆਪਣੀ ਦੁਕਾਨ ਜਿਹੜੀ ਖੋਲ੍ਹੀ ਜਾਵੇ। ਤੇ ਭੈਣ ਦਾ ਜਿਵੇਂ ਕਹਿਣਾ ਵੀ ਨਵਾਂ ਸਾਲ ਲੋਕਾਂ ਵਾਸਤੇ ਤੇ ਬੜਾ ਵਧੀਆ ਚੜ੍ਹਿਆ ਹੋਊਗਾ, ਪਰ ਨਵਾਂ ਸਾਲ ਕਿਤੇ ਕਿਤੇ ਇਹਨਾਂ ਵਾਸਤੇ ਬਹੁਤ ਦਰਦਨਾਕ ਹੈ, ਯਾਦਾਂ ਜਿਹੜੀਆਂ ਛੱਡ ਗਿਆ ਵਾ, ਇਹਨਾਂ ਦੇ ਪਤੀ ਦੀ ਜਿਹੜੀ ਮੌਤ ਹੋ ਜਾਂਦੀ ਆ। ਤੇ ਮੈਨੂੰ ਦੱਸੋ ਵੀ ਰਿਸ਼ਤੇਦਾਰ ਫਿਰ ਭੈਣ ਭਰਾਵਾਂ ਵੱਲੋਂ ਸਾਥ ਦਿੱਤਾ ਗਿਆ ਤੁਹਾਡਾ ਕਿਸੇ ਤਰ੍ਹਾਂ ਨਾਲ?
ਹਾਂਜੀ, ਥੋੜ੍ਹਾ ਬਹੁਤਾ ਮੇਰੇ ਬ੍ਰਦਰ ਆ, ਉਹਨਾਂ ਦਾ ਬਹੁਤ ਸਾਥ ਹੈ ਮੇਰੇ ਨਾਲ, ਬਹੁਤ ਸਪੋਰਟਿਡ। ਮੈਂ ਇੱਥੇ ਖੜ੍ਹੀ ਹਾਂ, ਮੈਂ ਆਪਣੇ ਬ੍ਰਦਰ ਦੇ ਸਿਰ 'ਤੇ, ਆਪਣੇ ਮੰਮਾ ਪਾਪਾ ਦੇ ਸਿਰ 'ਤੇ ਖੜ੍ਹੀ ਹਾਂ।
ਤੇ ਇਨ-ਲਾਜ਼ ਦਾ ਪਾਪਾ ਦੇ ਵੀ ਥੋੜ੍ਹਾ ਖਰੀ ਆ, ਉਹ ਵੀ ਥੋੜ੍ਹਾ ਕੌਨਫੀਡੈਂਟ ਦਿੰਦੇ ਕਿ ਕੋਈ ਗੱਲ ਨਹੀਂ, ਆਪਣੇ ਬੱਚਿਆਂ ਦਾ ਦੇਖੋ, ਆਉਣ ਵਾਲਾ ਫਿਊਚਰ ਤੁਸੀਂ ਬੱਚਿਆਂ ਦੇ ਸਿਰ 'ਤੇ ਕੰਮ ਕਰਨਾ, ਤੁਸੀਂ ਬੱਚਿਆਂ ਨੂੰ ਸਮਝਾਓਗੇ ਤਾਂ ਫੇਰ ਹੀ ਫਿਊਚਰ ਬਣੇਗਾ ਬੱਚਿਆਂ ਦੇ ਡਰੀਮਸ। ਤੇ ਹੌਲੀ ਹੌਲੀ, ਪਰ ਉਹਨਾਂ ਦੀ ਕਮੀ ਤਾਂ ਕੋਈ ਨਹੀਂ ਪੂਰੀ ਕਰ ਸਕਦਾ, ਜਿੰਨਾ ਹੋ ਸਕਦਾ ਅਸੀਂ ਸਪੋਰਟ ਕਰਾਂਗੇ ਤੈਨੂੰ, ਅਸੀਂ ਤੇਰੇ ਨਾਲ ਖੜ੍ਹੇ ਹਾਂ।
ਤੇ ਭੈਣ ਜੀ, ਮੈਨੂੰ ਦੱਸੋ ਵੀ ਬੱਚਿਆਂ ਨੂੰ ਫਿਰ ਕਿਸ ਤਰ੍ਹਾਂ ਟਾਈਮ ਦੇ ਲੈਂਦੇ ਹੋ? ਸਵੇਰੇ ਵੀ ਘਰ ਦਾ ਖਾਣਾ ਵੀ ਬਣਾਉਣਾ ਹੁੰਦਾ ਵਾ, ਕਿਸ ਤਰ੍ਹਾਂ ਸਾਰਾ ਬੱਚਾ ਮੇਨਟੇਨ ਕਰ ਲੈਂਦੇ ਹੋ ਨਾਲ?
ਸਿਰਫ 2 ਘੰਟੇ ਸਵੇਰੇ, ਜਿਵੇਂ ਹੁਣ ਕੱਲ੍ਹ ਓਪਨ ਹੋ ਜਾਣੇ ਸਕੂਲ, ਸਵੇਰੇ ਬੱਚਿਆਂ ਨੂੰ ਵੀ ਮਾਰਨਿੰਗ 'ਚ ਹੀ ਮਿਲਾਂਗੀ, ਈਵਨਿੰਗ ਟਾਈਮ 'ਤੇ ਉਹ ਸਕੂਲ ਤੋਂ ਆਣ ਕੇ ਟਿਊਸ਼ਨ ਚਲੇ ਜਾਂ ਰਾਤ ਨੂੰ ਮਿਲਾਂਗੀ ਜਾ ਕੇ, ਸਾਰਾ ਦਿਨ ਨਹੀਂ ਬੱਚਿਆਂ ਦੇ ਕੋਲ ਨਹੀਂ ਹੈ।
ਕੀ ਲੱਗਦਾ ਨਹੀਂ ਵੀ ਜ਼ਿੰਦਗੀ ਇੱਕ ਸੰਘਰਸ਼ ਬਣ ਗਈ ਆ? ਸਵੇਰ ਤੋਂ ਕੰਮ ਤੋਂ ਆਉਣਾ, ਸ਼ਾਮੀ ਫਿਰ ਰਾਤੀ ਘਰ ਚੱਲ ਜਾਣਾ, ਸਵੇਰ ਕੰਮ ਤੇ ਆ ਜਾਣਾ, ਜ਼ਿੰਦਗੀ ਇਸੇ ਤਰ੍ਹਾਂ ਦੀ ਬਣ ਗਈ ਇੱਕ?
ਹਾਂਜੀ, ਬਸ ਫੋਕਸ ਕਰਨਾ ਹੈ ਜ਼ਿੰਦਗੀ 'ਚ, ਹੋਰ ਕੁਛ ਵੀ ਨਹੀਂ ਹੈ। ਬੱਚਿਆਂ ਦੇ ਡਰੀਮਸ ਪੂਰੇ ਕਰਨੇ ਹੈ, ਜੋ ਵੀ ਹੋ ਸਕੇਗਾ ਤੁਹਾਡੇ ਭੈਣ ਭਰਾਵਾਂ ਦੇ ਥਰੂ ਮੈਂ ਵੱਧ ਤੋਂ ਵੱਧ ਮੈਂ ਉਹਨਾਂ ਦੇ ਸੁਪਨੇ ਪੂਰੇ ਕਰ ਸਕਾਂਗੀ, ਤਾਂ ਕਿ ਉਹਨਾਂ ਨੂੰ ਵੀ ਅਗਰ ਤੁਸੀਂ ਸਪੋਰਟ ਕਰੋਗੇ ਤਾਂ ਮੈਂ ਅੱਗੇ ਤੱਕ ਫਿਊਚਰ ਵੀ ਉਹਨਾਂ ਦਾ ਵੇਖਾਂਗੀ ਜਾਂ ਆਪਣੇ ਬੱਚਿਆਂ ਦਾ, ਕਿ ਹਰ ਕਿਸੇ ਚੀਜ਼ ਦੀ ਕਮੀ ਨਾ ਉਹਨਾਂ ਨੂੰ ਮਹਿਸੂਸ ਹੋਏ। ਪਰ ਪਾਪਾ ਦੀ ਕਮੀ ਤਾਂ ਉਹ ਤਾਂ ਕੋਈ ਨਹੀਂ ਪੂਰੀ ਕਰ ਸਕਦਾ, ਪਰ ਜੋ ਉਹਨਾਂ ਦੇ ਸੁਪਨੇ ਆ ਉਹ ਤਾਂ ਮੈਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੀ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਭੈਣ ਦਾ ਕਿੰਨਾ ਦਰਦ ਜਿਹੜਾ ਕਿ ਅੱਖਾਂ ਵਿੱਚ ਝਲਕਦਾ ਵਾ ਅਤੇ ਪਤੀ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਜਿਹੜੀ ਇਹ ਭੈਣ ਇਕੱਲੀ ਰਹਿ ਗਈ ਆ ਅਤੇ ਇਹਨਾਂ ਦਾ ਸੁਪਨਾ ਸੀ ਇਹਨਾਂ ਦੇ ਪਤੀ ਦਾ ਵੀ ਇਹਨਾਂ ਦੇ ਬੱਚਿਆਂ ਨੂੰ IPS ਅਫਸਰ ਬਣਾਉਣ ਦਾ, ਪੜ੍ਹਾਈ ਵਧੀਆ ਦੇਣ ਦਾ, ਅਤੇ ਉਹ ਜਿਹੜਾ ਸੁਪਨਾ ਵਾ ਉਹ ਭੈਣ ਜਿਹੜੀ ਪੂਰੀ ਕਰ ਰਹੀ ਆ। ਬਸ ਤੁਹਾਡੇ ਸਾਥ ਦੀ ਲੋੜ ਹੈ। ਜਿਵੇਂ ਦੇਖਿਆ ਵੀ ਭੈਣ ਨੇ ਸਭ ਤੋਂ ਪਹਿਲਾਂ ਜਦੋਂ ਆਪਣਾ ਕੰਮਕਾਜ ਸ਼ੁਰੂ ਕੀਤਾ ਸੀ ਤੇ ਨਾ ਕੰਮਕਾਜ ਚੱਲਣ ਕਰਕੇ ਭੈਣ ਦੀਆਂ ਅੱਖਾਂ ਭਰ ਆਈਆਂ ਵੀ ਕਿਸ ਤਰ੍ਹਾਂ ਬੱਚਿਆਂ ਦੀ ਪੜ੍ਹਾਈ ਕਰੋਗੀ, ਕਿਸ ਤਰ੍ਹਾਂ ਉਹਨਾਂ ਦਾ ਪਾਲਣ ਪੋਸ਼ਣ ਕਰੂਗਾ। ਤੁਹਾਡੇ ਸਾਥ ਦੀ ਲੋੜ ਹੈ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਵੱਧ ਤੋਂ ਵੱਧ ਸਪੋਰਟ ਕਰੋ ਇਸ ਭੈਣ ਨੂੰ, ਤਾਂ ਜੋ ਕਿ ਇਹ ਭੈਣ ਦੀ ਜਿਹੜੀ ਕਦੀ ਵੀ ਘਬਰਾਵੇ ਨਾ ਅਤੇ ਹਮੇਸ਼ਾ ਆਪਣੇ ਬੱਚਿਆਂ ਦਾ ਜਿਹੜਾ ਸੁਪਨਾ ਲਿਆ ਵਾ ਉਹ ਬੱਚਿਆਂ ਦਾ ਸੁਪਨਾ ਜਿਹੜਾ ਪੂਰਾ ਕਰ ਸਕੇ। ਤੇ ਭੈਣ ਜੀ, ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ ਜਾਂਦੇ?
ਬਸ ਭਾਜੀ, ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਅਗਰ ਤੁਸੀਂ ਮੇਰਾ ਸਾਥ ਦਿਓਗੇ ਤਾਂ ਮੈਂ ਅੱਗੇ ਤੱਕ ਪਹੁੰਚ ਸਕਾਂਗੀ। ਤੁਹਾਡੀ ਹਿੰਮਤ ਦੇ ਨਾਲ ਹੀ ਮੇਰਾ ਅੱਗੇ ਸਟਰਗਲ ਵੱਧ ਸਕਦਾ, ਵਰਨਾ ਨਹੀਂ ਤੇ ਮੈਂ ਖਾਲੀ।
ਤੇ ਭੈਣ ਜੀ, ਜਿਹੜੀਆਂ ਅਸੀਂ ਦੇਖਦੇ ਵੀ ਜ਼ਿਆਦਾਤਰ ਔਰਤਾਂ ਘਬਰਾ ਜਾਂਦੀਆਂ ਜਦੋਂ ਇਸ ਤਰ੍ਹਾਂ ਉਹਨਾਂ ਦੇ ਪਤੀ ਦੀ ਮੌਤ ਹੋ ਜਾਂਦੀ ਜਾਂ ਕੋਈ ਇਹਨਾਂ ਨੂੰ ਹਾਦਸਾ ਹੋ ਜਾਂਦਾ ਦੁਨੀਆ ਤੋਂ, ਇਕੱਲਿਆਂ ਮਹਿਸੂਸ ਕਰਦੇ ਨੇ ਆਪਣੇ ਆਪ ਨੂੰ, ਕਦੇ ਕਹਿੰਦੀਆਂ ਸਮਰਥ ਮਹਿਸੂਸ ਕਰਦੀਆਂ, ਜਿਵੇਂ ਘਬਰਾ ਜਾ। ਤੁਸੀਂ ਫਿਰ ਕੰਮ ਕਾਰ ਸ਼ੁਰੂ ਕਰ ਲਿਆ, ਆਪਣੀ ਜ਼ਿੰਦਗੀ ਨਵੀਂ ਸ਼ੁਰੂ ਕੀਤੀ ਆ। ਅਜਿਹੀਆਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਸਪੋਰਟ ਕਰਨੀ ਚਾਹੀਦੀ ਹੈ ਆਪਣੇ ਆਪ ਨੂੰ, ਕਿਸ ਤਰ੍ਹਾਂ ਹਿੰਮਤ ਰੱਖਣੀ ਚਾਹੀਦੀ ਹੈ?
ਮੈਂ ਤੇ ਆਪਣੀ ਭੈਣਾਂ ਨੂੰ ਇਹ ਕਹਿੰਦੀ ਹਾਂ ਕਿ ਜਿੰਨਾ ਕੁ ਵੱਧ ਤੋਂ ਵੱਧ ਹੋ ਸਕੇ ਤੁਸੀਂ ਸਟਰਗਲ ਕਰੋ। ਆਉਣ ਵਾਲਾ ਫਿਊਚਰ, ਆਪਣੇ ਬੱਚਿਆਂ ਦਾ ਫਿਊਚਰ ਤੁਸੀਂ ਆਪਣੇ ਹੱਥ 'ਤੇ ਰੱਖੋ, ਕਿਉਂਕਿ ਆਪ ਬੱਚਿਆਂ ਦੇ ਫਿਊਚਰ ਸਿਰਫ ਮਾਂ ਪਿਓ ਹੀ ਡਰੀਮਸ ਉਹਨਾਂ ਦੇ ਪੂਰੇ ਕਰ ਸਕਦੇ ਆ। ਕਿਸੇ ਦੇ ਥਰੂ ਕਿਸੇ ਦੇ ਡਿਪੈਂਡ ਨਾ ਰਹੋ, ਕਿਉਂਕਿ ਸਮਾਂ ਬਹੁਤ ਲੰਬਾ ਹੈ ਅਤੇ ਇਹਨੂੰ ਸੰਭਾਲਣ ਵਾਸਤੇ ਸਾਨੂੰ ਖੁਦ ਸਟਰਗਲ ਕਰਨਾ ਚਾਹੀਦਾ ਹੈ ਕਿ ਆਪ ਹਿੰਮਤ ਰੱਖੋਗੇ ਤਦ ਹੀ ਅਸੀਂ ਵਧਾਂਗੇ। ਵੱਧ ਤੋਂ ਵੱਧ ਆਪਣੇ ਬੱਚਿਆਂ ਦਾ ਅਤੇ ਆਪਣਾ ਸਪੋਰਟ ਚਾਹੀਦਾ ਹੈ, ਬਸ ਹੋਰ ਕੁਛ ਨਹੀਂ ਹੈ। ਬਾਕੀ ਕੋਈ ਜਿੰਨੇ ਮਰਜ਼ੀ ਰਿਸ਼ਤੇਦਾਰ ਕਹਿ ਦਿਓ, ਉਹ ਸਿਰਫ ਆਉਣ ਵਾਲੇ ਟਾਈਮ ਵਾਸਤੇ ਹੁੰਦੇ ਹੈ, ਸਾਰੇ ਫਿਊਚਰ ਵਾਸਤੇ ਨਹੀਂ ਹੁੰਦੇ ਹੈਗੇ ਉਹ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭੈਣ ਜੀ ਕਿਸ ਗੱਲਬਾਤ ਕੀਤੀ ਆ ਵੀ ਰਿਸ਼ਤੇਦਾਰ ਭੈਣ ਭਰਾ ਸਿਰਫ ਆਉਣ ਵਾਲੇ ਫਿਊਚਰ ਦੇ ਨੇ। ਜੇਕਰ ਤੁਹਾਡਾ ਫਿਊਚਰ ਚੰਗਾ ਵਾ ਤੇ ਸਭ ਤੁਹਾਡੇ ਭੈਣ ਭਰਾ ਤੁਹਾਡੇ ਨੇੜੇ ਆਉਣਗੇ। ਜੇਕਰ ਤੁਹਾਡਾ ਆਉਣ ਵਾਲਾ ਭਵਿੱਖ ਜੇਕਰ ਖਰਾਬ ਆ ਤੇ ਤੁਹਾਡੇ ਨਾਲ ਕੋਈ ਵੀ ਭੈਣ ਭਰਾ ਰਿਸ਼ਤੇਦਾਰ ਨਹੀਂ ਖੜਦਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਇਸ ਭੈਣ ਨੂੰ ਤੁਹਾਡੇ ਸਪੋਰਟ ਦੀ ਲੋੜ ਆ, ਤੁਹਾਡੇ ਸਾਥ ਦੀ ਲੋੜ ਆ। ਵੱਧ ਤੋਂ ਵੱਧ ਇਸ ਭੈਣ ਦਾ ਸਾਥ ਦਿਓ ਤਾਂ ਜੋ ਕਿ ਇਸ ਦਾ ਭੈਣ ਦਾ ਕੰਮਕਾਰ ਜਿਹੜਾ ਚੱਲ ਸਕੇ ਤੇ ਹਿੰਮਤ ਵੀ ਮਿਲ ਸਕੇ। ਤੁਸੀਂ ਦੇਖ ਸਕਦੇ ਹੋ ਵੀ ਪਤੀ ਦੀ ਜਾਣ ਤੋਂ ਬਾਅਦ ਕੀ ਹਾਲਾਤ ਨੇ ਪਰਿਵਾਰ ਦੇ, ਬੱਚਿਆਂ ਵੀ ਇਕੱਲੇ ਮਹਿਸੂਸ ਕਰਦੇ ਨੇ ਆਪਣੇ ਆਪ ਨੂੰ ਅਤੇ ਭੈਣ ਦਾ ਜਿਹੜਾ ਇੱਕ ਸਹਾਰਾ ਸੀ ਉਹ ਵੀ ਦੁਨੀਆ ਤੋਂ ਚਲ ਗਿਆ। ਇਸ ਕਰਕੇ ਤੁਹਾਡੇ ਸਾਥ ਕਰਕੇ, ਤੁਹਾਡੀ ਹਿੰਮਤ ਕਰਕੇ ਜਿਹੜੀ ਭੈਣ ਨੇ ਕਾਰੋਬਾਰ ਖੋਲ੍ਹਿਆ ਵਾ, ਇਸ ਕਾਰੋਬਾਰ ਨੂੰ ਵੱਧ ਤੋਂ ਵੱਧ ਗਾਹਕ ਆਉਣ ਜਾਂ ਇਹ ਭੈਣ ਨੂੰ ਜਿਹੜਾ ਵੱਧ ਤੋਂ ਵੱਧ ਸਪੋਰਟ ਮਿਲੇ, ਇਸ ਕਰਕੇ ਇਹਦਾ ਸਾਥ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, amritsar.